ਦੱਸਤਾ, ਅੱਜ ਗੇਮ ਹੋ ਰਹੀ ਆ, ਇਧਰਲੇ ਪਾਸੇ ਮੁੰਡੇ ਆਪਣੇ, ਇੱਧਰ ਕੁੜੀਆਂ, ਤੇ ਦੋਨਾਂ ਦੇ ਵਿਚਾਲੇ ਕੰਪੀਟੀਸ਼ਨ ਆ। 10 ਕੁਐਸਚਨ, ਠੀਕ ਆ? ਕ੍ਰਾਸ ਕੁਐਸਚਨਿੰਗ ਹੋਏਗੀ। ਇੱਕ ਕੁਐਸਚਨ ਨੂੰ ਤੁਸੀਂ ਚਾਰੋਂ ਜਾਣੇ, ਤੁਹਾਡੇ ਚੋਂ ਕੋਈ ਵੀ ਦੱਸ ਸਕਦਾ ਹੈ, ਠੀਕ ਆ? ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਿਆ, ਤੁਸੀਂ ਬਸ ਉਹ ਦੱਸਣਾ, ਬਸ ਦੱਸਣਾ 30 ਸੈਕਿੰਡ ਦੇ ਵਿੱਚ ਵਿੱਚ ਹੈ, 30 second only, ਠੀਕ ਆ?
30 seconds bus only.
ਇਦਾਂ ਹੀ ਸੇਮ ਕੁੜੀਆਂ ਦਾ, ਨਾ ਕੋਈ ਇੱਧਰੋਂ ਬੋਲੂਗਾ ਨਾ ਕੋਈ ਇੱਧਰੋਂ, ਠੀਕ ਆ?
ਡਿਸਕਸ
ਕੁਐਸਚਨ ਪੂਰਾ ਹੋਣ ਤੋਂ ਬਾਅਦ ਟਾਈਮ ਅਪ ਹੁੰਦਾ ਹੈ, ਫਿਰ ਉਸ ਤੋਂ ਬਾਅਦ ਆਪਾਂ ਕਰ ਸਕਦੇ ਹਾਂ, ਬਟ ਪਹਿਲਾਂ ਨਹੀਂ ਕਿਸੇ ਨੇ ਬੋਲਣਾ, ਠੀਕ ਹੈ ਜੀ? ਜਿੱਤਣ ਵਾਲੀ ਟੀਮ ਨੂੰ ਸਾਡੇ ਵੱਲੋਂ ਫਿਰ ਛੋਲਿਆਂ ਦਾ ਪੈਕਟ ਦਿੱਤਾ ਜਾਊਗਾ, ਠੀਕ ਆ?
ਕਰੋ ਜੀ।
ਕੀ ਪਾਏਗਾ ਦੱਸ?
ਜੀਕੇ ਮੇਰੀ ਬਸ ਜੋ ਕਰਾਇਆ ਮੈਂ ਪਾਓ ਜੀਕੇ, ਓਨਲੀ ਫॉर ਜੀਕੇ।
ਜੀ ਕੇ ਚੱਲ ਮੈਂ ਵੀ ਜੀ ਕੇ। ਹੈਂ?
ਨਹੀਂ ਜੀਕੇ ਨਹੀਂ, ਪੋਲੀਟੀਕਲ ਸਾਰਾ ਮਿਕਸ ਹੋਵੇ
ਨਾ ਨਾ ਨਹੀਂ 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 ਨਹੀਂ, ਜੀ ਕੇ ਜੀ ਕੇ।
ਜੀਕੇ ਬੜਾ ਹੋ ਜਾਊਗਾ ਯਾਰ ਜੀਕੇ।
ਚਲੋ ਜੀ ਸ਼ੁਰੂ। ਹਾਂਜੀ ਸੁਣੋ ਓਏ ਬॉयਜ਼, ਓਕੇ? ਚਲੋ ਜੀ, ਮੇਰਾ ਪਹਿਲਾ ਸਵਾਲ ਕੁੜੀਆਂ ਤੋਂ, ਠੀਕ ਹੈ ਜੀ?
ਯਾਰ ਕੋਈ ਗੱਲ ਨਹੀਂ, ਬਸ ਸੁਣੋ ਕੁਐਸਚਨ ਸੁਣੋ,
ਟਾਈਮਰ ਲਾ ਬਰਾ। ਦੇਖੋ ਜੀ, ਤੁਸੀਂ ਚਾਰੋਂ ਆਪਸ ਵਿੱਚ ਡਿਸਾਈਡ ਕਰਕੇ ਦੱਸ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਪਰ ਦੱਸਣਾ 30 ਸੈਕਿੰਡ ਦੇ ਵਿੱਚ ਵਿੱਚ ਹੈ, ਠੀਕ ਹੈ ਜੀ?
ਠੀਕ ਹੈ?
ਟਾਈਮਰ ਲੱਗ ਚੁੱਕਿਆ ਸਾਡਾ ਫੜੀ। ਤੇ ਸਾਡਾ ਪਹਿਲਾ ਸਵਾਲ ਹੈ, ਸਿੰਪਲ ਜਿਹੇ ਸਵਾਲ ਤੋਂ ਸਟਾਰਟ ਕਰਦੇ ਹਾਂ ਕੁੜੀਆਂ ਨੂੰ, ਠੀਕ ਆ? Grand chess master of India.
Anand Vishwanath.
ਠੀਕ ਹੈ ਜੀ, ਚਲੋ ਜੀ। ਹਾਂ ਜੀ ਹਾਂ, ਤੁਸੀਂ ਕਰ ਲਓ।
ਠੀਕ ਹੈ, ਨਾਰਮਲ ਦਾ ਕੁਐਸਚਨ ਪੁੱਛਦੇ ਆ ਕਿ T20 cup woman ਚ ਫਾਈਨਲ ਦੋ ਟੀਮਾਂ ਕਿਹੜੀਆਂ ਖੇਡੀਆਂ ਸੀ?
ਆਸਟ੍ਰੇਲੀਆ ਇੰਡੀਆ।
ਨਹੀਂ,
ਨਹੀਂ ਨਹੀਂ,
ਗਲਤ ਹੋ ਗਈ।
ਨਾ ਨਾ ਨਾ, 30 ਸੈਕਿੰਡ ਦੇ ਵਿੱਚ ਵਿੱਚ
ਕਰੋ ਕਰੋ, 30 ਸੈਕਿੰਡ ਸ਼ੁਰੂ ਕਰੋ, 30 ਸੈਕਿੰਡ ਚੱਲ ਰਿਹਾ, ਡਿਸਕਸ ਕਰੋ।
ਚੱਲ ਰਿਹਾ। ਨਹੀਂ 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 ਨਹੀਂ,
ਉਹਨਾਂ ਦਾ T20 world cup woman ਦੋ ਟੀਮਾਂ ਖੇਡੀਆਂ ਸੀ 2023 ਦਿਖਾਇਆ।
ਉਹ ਲਿਖਾਇਆ ਨਹੀਂ ਸਰ, ਕ੍ਰਿਕਟ ਦਾ ਦੋ T20 ਦਾ ਕ੍ਰਿਕਟ ਸਾਊਥ ਅਫਰੀਕਾ, ਆਸਟ੍ਰੇਲੀਆ।
ਸਹੀ ਹੈ।
ਔਰ ਸਹੀ ਆਨਸਰ ਹੈ ਆਪਣਾ। ਤਾਲੀ ਤੁਲੀਆਂ ਮਾਰੋ ਮਾਰੋ।
ਗੁੱਡ ਗੁੱਡ ਗੁੱਡ, ਠੀਕ ਹੈ ਜੀ। ਚਲੋ ਨੈਕਸਟ ਕੁਐਸਚਨ ਕੁੜੀਆਂ ਦੇ ਲਈ। ਸਿਗਰਟ ਦਾ ਧੂਮਰਪਾਨ ਲਿਖਣ ਵਾਲਾ ਪਹਿਲਾ ਰਾਜ।
ਵੈਰੀ ਗੁੱਡ, ਸ਼ਾਬਾਸ਼।
ਸੋਚ ਕੇ ਬੋਲਣਾ।
ਡਿਸਕਸ ਕਰਕੇ।
ਪਰਮਾਣੂ ਬੰਬ ਮੀਟਿੰਗ ਕਿੱਥੇ ਕਰਾਈ ਗਈ?
ਰੂਸਲ ਬੈਲਜੀਅਮ।
ਸਹੀ।
ਸਹੀ ਹੈ। ਚੱਕ। ਚਲੋ ਠੀਕ ਹੈ ਜੀ। 56ਵਾਂ ਖੋ ਖੋ ਦੇ ਮੁਕਾਬਲਾ ਸੀਗਾ ਜਿਹੜਾ, ਠੀਕ ਆ, ਤਾਂ ਕਿੱਥੇ ਕਰਾਇਆ ਗਿਆ ਸੀਗਾ ਤੇ ਕੌਣ ਜਿੱਤਿਆ ਸੀਗਾ? ਬਸ ਪੂਰਾ ਚੈਪਟਰ ਆ ਇਹ। ਕਿੱਥੇ ਕਰਾਇਆ ਗਿਆ ਸੀ, ਕੌਣ ਜਿੱਤਿਆ ਸੀਗਾ? ਟਾਈਮਰ ਸ਼ੁਰੂ ਆ ਜੀ, ਤੁਹਾਡੇ 10 ਸੈਕਿੰਡ ਬੀਤ ਚੁੱਕੇ ਨੇ।
ਟਾਈਮਰ ਲੱਗਾ ਸਰ?
ਹਾਂ ਜੀ ਹਾਂ, ਟਾਈਮਰ ਲੱਗਾ।
ਨਿਊ ਦਿੱਲੀ ਦਿੱਲੀ ਚ ਕਰਾਇਆ ਗਿਆ ਤੇ ਇੰਡੀਆ ਜਿੱਤਿਆ ਸੀ।
ਇੱਕ ਸਹੀ। ਹਾਂ, ਬॉयਜ਼ ਤੁਸੀਂ ਦੱਸੋ।
ਨਿਊ ਦਿੱਲੀ ਚ ਕਰਾਇਆ ਗਿਆ ਸੀ ਤੇ ਮਹਾਰਾਸ਼ਟਰ।
ਮਹਾਰਾਸ਼ਟਰ।
ਇਹਦੇ ਐਕਸਟਰਾ ਪੁਆਇੰਟ ਮਿਲ ਗਏ, ਦੋ ਮਿਲ ਗਏ ਜੀ।
ਨਾ ਨਾ।
ਕੁਐਸਚਨ ਮੇਰਾ। ਸੁਣੋ,
ਮਾਈਨਸ ਕਰਤਾ ਸਰ।
ਗੂਗਲ ਕਦੋਂ ਲਾਂਚ ਹੋਇਆ?
ਸਰ, 2012।
ਨਾ।
ਪੂਰੀ ਡੇਟ।
ਤੁਸੀਂ ਕੱਲਾ 12 ਹੀ ਲਿਖਾਇਆ sir.
Time, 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 time.
Sir, ਤੁਸੀਂ ਕੱਲਾ 12 ਹੀ ਲਿਖਾਇਆ ਸੀ।
ਪੂਰੀ ਡੇਟ ਲਿਖੀ ਹੈ।
30 ਸੈਕਿੰਡ।
ਪੂਰੀ ਡੇਟ।
ਪੂਰੇ ਹੋ ਗਏ। 1 ਅਪ੍ਰੈਲ 2012।
ਗਲਤ ਹੈ।
5 ਸੈਕਿੰਡ, ਛੇਤੀ।
12 ਅਪ੍ਰੈਲ।
3, 2, ਓਕੇ।
ਯੈਸ, ਜਿੱਤ ਗਏ। 24 ਅਪ੍ਰੈਲ। ਵੈਰੀ ਗੁੱਡ, ਬਰਾਬਰ। ਚਲੋ ਅੱਗੇ।
ਚਲੋ ਠੀਕ ਹੈ ਜੀ, ਮੇਰਾ ਕੁਐਸਚਨ ਕੁੜੀਆਂ ਨੂੰ, ਠੀਕ ਹੈ ਜੀ। ਡੱਲੇ ਵਾਲੀਆ ਮਿਸਲ ਦੇ ਮੁਖੀ ਦਾ ਨਾਂ ਕੀ ਸੀ? ਡੱਲੇ ਵਾਲੀਆ ਮਿਸਲ ਦੇ ਮੁਖੀ ਦਾ ਨਾਮ ਕੀ ਸੀ?
ਕੌਣ ਬੰਦੇ?
ਟਾਈਮ ਲੱਗਿਆ, ਟਾਈਮ ਲੱਗਿਆ, 10 ਸੈਕਿੰਡ ਹੋ ਗਏ। ਡੱਲੇ ਵਾਲੀਆ ਮਿਸਲ ਦੇ ਮੁਖੀ ਦਾ ਨਾਮ ਕੀ ਸੀ? ਹੈ ਜੀ? ਗਲਤ।
ਕਰਦਾ ਕਰਦਾ।
ਹਾਂਜੀ, ਚਲੋ।
ਫਸਈ ਦਾ ਜਿਹੜਾ ਫੂਡ ਪ੍ਰਾਈਜ਼ ਸੀ, ਸਭ ਤੋਂ ਪਹਿਲਾਂ ਕਿਹਨੂੰ ਮਿਲਿਆ ਸੀ?
ਕਿਹੜਾ ਜੀ?
ਫਸਈ ਫੂਡ ਸੇਫਟੀ ਜਿਹੜੀ ਹੈਗੀ ਆ, ਉਹਦਾ ਜਿਹੜਾ ਫੂਡ ਪ੍ਰਾਈਜ਼ ਸਭ ਤੋਂ ਪਹਿਲਾਂ ਕਿਹਨੂੰ ਮਿਲਿਆ ਸੀ? ਬਸ।
MS Swaminathan.
ਸਹੀ ਹੈ।
ਗੋਲਕੀਪਰ ਦਾ ਅਵਾਰਡ ਕਿਹਨੂੰ ਮਿਲਿਆ ਸੀਗਾ?
ਵੂਮਨ ਚ, ਮੈਨ ਚ ਐਵੇਂ ਦੱਸੋ।
ਗੋਲਕੀਪਰ ਇਹ ਮੈਨ ਦੇ ਵਿੱਚ ਆ।
ਮੈਨ ਦੇ ਵਿੱਚ PR Sreejesh.
Very good. ਹਾਂਜੀ, ਕੁਐਸਚਨ ਵੈਰੀ ਗੁੱਡ। ਸੰਗਰੂਰ ਦਾ ਜ਼ਿਲ੍ਹਾ ਕਿਹਨੇ ਵਸਾਇਆ ਤੇ ਕਦੋਂ ਵਸਾਇਆ?
ਸੰਗੂ ਜੱਟ ਨੇ ਵਸਾਇਆ।
ਕਦੋਂ ਵਸਾਇਆ? ਬਸ। ਗਰਲਸ ਠੀਕ ਹੈ, ਟਾਈਮ ਲੱਗਿਆ ਆ।
15 ਸੈਕਿੰਡ।
ਸਹੀ ਹੈ।
ਚਲੋ ਠੀਕ ਹੈ ਜੀ, ਸਿੰਪਲ ਕੁਐਸਚਨ ਕੁੜੀਆਂ ਦੇ ਲਈ। ਬਾਬਾ ਫਰੀਦ ਨੇ ਕਿੰਨੇ ਸ਼ਲੋਕ ਸੀਗੇ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਨੇ?
ਸਾਨੂੰ 917 ਹੀ।
ਟਾਈਮ ਚੱਲ ਰਿਹਾ ਤੁਹਾਡਾ।
10 ਸੈਕਿੰਡ ਹੋ ਗਏ।
ਇੱਕ ਕੁਐਸਚਨ ਇੱਕ ਆਨਸਰ ਦਿਆ ਕਰੋ ਮੈਨੂੰ, ਆ ਬਾਰ-ਬਾਰ ਨਹੀਂ, ਆਰਾਮ ਨਾਲ ਸੋਚ ਕੇ।
ਸੋਚ ਕੇ,
ਸਿੰਪਲ ਜਿਹਾ ਕੁਐਸਚਨ ਆ, ਬਾਬਾ ਫਰੀਦ ਜੀ ਨੇ ਕਿੰਨੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ?
10 ਸੈਕਿੰਡ ਰਹਿ ਗਏ। 5, 4, 3, 2, 1, time up.
ਗਲਤ।
907 ਸੀਗੇ।
ਸਿੰਪਲ ਪੁੱਛਿਆ ਗੱਲ ਤੁਹਾਨੂੰ ਦੇ ਲਓ।
Major Dhyan Chand life time achievement award ਕਿਹਨੂੰ ਮਿਲਿਆ ਤੇ ਕਿੰਨਵੇਂ ਨੰਬਰ ਦਾ ਸੀ?
ਚਲੋ
Major Dhyan Chand life time achievement award ਕਿਹਨੂੰ ਮਿਲਿਆ ਤੇ ਕਿੰਨਵੇਂ ਨੰਬਰ ਦਾ ਸੀ?
ਅਸ਼ੋਕ ਕੁਮਾਰ ਨੂੰ ਮਿਲਿਆ ਸੀ।
ਕਿੰਨਵੇਂ ਨੰਬਰ ਦਾ ਸੀ?
ਇਹ ਨਹੀਂ ਸਰ ਲਿਖਾਇਆ।
ਲਿਖਾਇਆ, ਲਿਖਾਇਆ ਨਾ,
ਉਹ ਨਹੀਂ ਲਿਖਾਇਆ ਸਰ।
ਲਿਖਾਇਆ।
ਯਾਰ ਤਿੰਨ ਚਾਰ ਬੰਦੇ ਨੇ, ਤੀਜਾ ਜਾਂ ਚੌਥਾ ਸੀ।
ਟਾਈਮ ਚਲੀ ਜਾਣਾ।
ਥੋੜਾ ਵੇਟ ਵੇਟ ਬਸ ਛੇਤੀ ਟਾਈਮ ਜਾਂਦੇ ਆ।
10 ਸੈਕਿੰਡ।
ਇੱਕ ਵਾਰ ਆਨਸਰ ਬੋਲ ਤਾਂ ਗਲਤ ਹੈ ਉਹ।
ਜਲਦੀ ਜਲਦੀ ਬੋਲੋ।
5 ਸੈਕਿੰਡ ਰਹਿ ਗਏ।
ਸਰ, ਅਸ਼ੋਕ ਕੁਮਾਰ ਨੂੰ ਮਿਲਿਆ ਸੀ, ਇਹਨਾਂ ਦੀ ਯਾਦ ਹੈ। ਅੱਠਵਾਂ।
ਗਲਤ ਹੈ।
Time up, time up.
ਗਲਤ ਕੀ ਆ?
ਯਾ
ਓਕੇ ਠੀਕ ਆ, ਚਲੋ
ਕਿੰਨੇ ਕਿੰਨੇ ਪੁਆਇੰਟ ਹੋ ਗਏ?
4-3।
ਸੁਣੋ ਗਰਲਸ, ਭੈਰੋਵਾਲ ਦੀ ਸੰਧੀ ਕਦੋਂ ਹੋਈ?
ਕਰਾਇਆ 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 ਕਰਾਇਆ।
ਭੈਰੋਵਾਲ ਦੀ ਸੰਧੀ ਕਦੋਂ ਹੋਈ?
ਜਮਾ ਈਜ਼ੀ, ਜਮਾ ਈਜ਼ੀ।
ਬਹੁਤ ਹੀ ਸਿੰਪਲ ਕੁਐਸਚਨ, ਭੈਰੋਵਾਲ ਦੀ ਸੰਧੀ ਕਦੋਂ ਹੋਈ? ਕਿੰਨੇ ਕੁਐਸਚਨ ਹੋ ਗਏ?
2, 3, 4, 5, 6 ਹੋ ਗਏ।
6 6 ਹੋ ਗਈ।
6 6 ਹੋ ਗਏ।
4 ਇੱਧਰ 3।
ਭੈਰੋਵਾਲ ਦੀ ਸੰਧੀ ਕਦੋਂ ਹੋਈ?
10 ਸੈਕਿੰਡ।
10 ਸੈਕਿੰਡ। ਹੈ? ਮੈਂ ਦੇਖਿਆ ਤੁਹਾਨੂੰ ਕਿਹਾ ਇੱਕੋ ਕੁਐਸਚਨ, ਇੱਕੋ ਆਨਸਰ ਬੋਲੋ ਚਾਰੋਂ ਮਿਲ ਕੇ।
1508।
ਚਲੋ ਕੱਟ ਕਰ ਦਿਓ ਜੀ।
ਰਾਧਾ ਸਵਾਮੀ ਦੀ ਸਥਾਪਨਾ ਨਹੀਂ ਪੁੱਛਣੀ। ਰਾਧਾ ਸਵਾਮੀ ਨੂੰ ਬਾਬਾ ਜੈਮਲ ਨੇ ਲਿਆਂਦਾ ਸੀ ਕਿੱਥੇ ਤੇ ਕਦੋਂ?
ਸਰ, ਬਿਆਸ ਵਿੱਚ ਲਿਆਂਦਾ ਸੀ।
ਕਦੋਂ?
1891 ਚ।
ਸਹੀ ਹੈ।
ਇੱਧਰ 5 ਹੈ, ਇੱਧਰ 3 ਹੈ ਜੀ।
ਤੁਸੀਂ ਦੱਸਣਾ ਜੀ, ਬਾਲ ਵਿਆਹ ਨੂੰ ਕਦੋਂ ਰੋਕਿਆ ਗਿਆ ਸੀਗਾ ਤੇ ਕਿੰਨੇ ਬਾਲ ਵਿਆਹ ਸੀਗੇ? ਬਾਲਾ ਸੌਖਾ। ਕਿੰਨੇ?
54,000।
ਤੁਹਾਨੂੰ ਪਤਾ ਕਿੱਥੇ ਰੋਕੇ ਗਏ ਸੀਗੇ?
ਕਦੋਂ ਸਰ, ਕਦੋਂ?
ਕਦੋਂ, ਕਿੱਥੇ?
Half time.
ਵਿੱਚ ਰੋਕੇ ਗਏ ਸੀ, ਠੀਕ ਹੈ, ਤੇ ਜੀ 53।
ਸਿਰਫ 54 ਨੰਬਰ ਤੇ ਬਸ ਬਾਲ ਵਿਆਹ ਰੋਕੇ ਜਾਣਗੇ?
ਨਹੀਂ ਜੀ।
ਕਾਮਨ ਸੈਂਸ ਹੈ।
5 second.
2 1।
Time up.
Time up. ਚਲੋ।
ਮਾਈਕਰੋਸਾਫਟ ਦੀ ਲਾਂਚਿੰਗ ਡੇਟ ਕੀ ਸੀ? ਫਸ ਗਏ। ਇੱਕ ਵਾਰੀ ਆਨਸਰ ਬੋਲਿਆ ਮੈਂ ਗਲਤ ਆਓ।
ਮਾਈਕਰੋਸਾਫਟ।
ਹਾਂ, ਇੱਕ ਹੀ ਬੋਲਣਾ ਸੋਚ ਕੇ ਬਸ, ਟਾਈਮ ਉਧਰ ਹੋ ਜਾਣਾ। ਮਾਈਕਰੋਸਾਫਟ ਦੀ ਲਾਂਚਿੰਗ ਡੇਟ ਆ 1600 ਪਿੱਛੇ ਕਿਹੜਾ ਬੋਲੇਗਾ? 1600 ਪਿੱਛੇ ਕਿਹੜਾ? ਬਸ ਕਰੋ। Time, time.
2000।
Time up.
ਹੈਂ? ਗਲਤ ਹੈ। ਯਾ।
ਸਰ, ਜਾਣ ਕੇ ਔਖੇ ਕੁਐਸਚਨ ਨੇ ਹੋਰ ਯਾਰ। ਯਾਰ ਜੀ, ਮਾੜੇ ਔਖੇ ਬਹੁਤ ਸਿੰਪਲ ਸਵਾਲ ਪੁੱਛਦੇ।
ਗਦਰ ਪਾਰਟੀ ਦਾ ਦੂਸਰਾ ਨਾਮ। ਸਿੰਪਲ ਕੁਐਸਚਨ, ਗਦਰ ਪਾਰਟੀ ਦਾ ਦੂਸਰਾ ਨਾਮ।
ਕੈਮਰਾਮੈਨ ਨੂੰ ਵੀ ਪਤਾ।
ਕੈਮਰਾਮੈਨ ਨੂੰ ਵੀ ਪਤਾ ਹੈ ਤਾਂ। Simple question. ਹੈ?
ਤੁਸੀਂ ਦੱਸ ਸਕਦੇ ਹੋ ਕੀ ਸੀ?
ਨੰਬਰ ਤਾਂ ਲੱਗਣਾ ਨਹੀਂ।
ਹੂੰ, ਸਹੀ ਗੱਲ ਆ।
ਨਾਲੇ ਸਾਂਭ ਕੇ ਰੱਖ।
ਨਹੀਂ ਨਹੀਂ ਯਾਰ, ਆਊਟ ਆਫ ਨਹੀਂ, ਆਊਟ ਆਫ ਨਹੀਂ। ਕਰਾਇਆ ਹੋਇਆ, ਕਰਾਇਆ ਹੋਇਆ ਕੁਝ ਪੁੱਛੂਗਾ। ਪੰਜਾਬ 'ਚ ਹਰੀ ਕ੍ਰਾਂਤੀ ਜਨਕ ਕਿਹਨੂੰ ਕਿਹਾ ਜਾਂਦਾ? ਪੰਜਾਬ Punjab 'ਚ, ਪੰਜਾਬ 'ਚ।
MS Swaminathan.
ਗਲਤ ਹੋ ਗਿਆ ਕੁਛ ਨਹੀਂ ਯਾਰ।
ਐ ਥੋੜੀ 30 ਸਕਿੰਟ, 30 ਸਕਿੰਟ ਨੇ ਜੀ।
ਗਲਤ, ਗਲਤ ਬੋਲਦਾ।
ਲਾਸਟ ਕੁਐਸਚਨ ਕੁੜੀਆਂ ਲਈ, ਚੰਡੀਗੜ੍ਹ 'ਚ ਮਿਊਨਿਸਪਲ ਕਾਰਪੋਰੇਸ਼ਨ ਦੀ ਸਥਾਪਨਾ ਕਦੋਂ ਹੋਈ? ਬੜਾ ਸੌਖਾ।